ਦੋਸਤੋ, ਤੁਸੀਂ ਪਿਛਲੇ ਦਿਨਾਂ ਵਿੱਚ ਦੇਖ ਲਿਆ ਕਿ ਕਿਵੇਂ ਇੱਕ ਫੌਜ ਦੇ ਸਰਵਿੰਗ ਕਰਨਲ ਪੁਸ਼ਪਿੰਦਰ ਸਿੰਘ ਬਾਠ, ਉਹਦਾ ਇੱਕ ਨੌਜਵਾਨ ਬੇਟਾ, ਉਹਨੂੰ ਕਿਵੇਂ ਬੇਰਹਿਮੀ ਦੇ ਨਾਲ ਪੁਲਿਸ ਵਾਲਿਆਂ ਨੇ, ਯੂਨੀਫਾਰਮ ਵਾਲੇ ਜਿਹੜੇ ਵਿਅਕਤੀ ਨੇ, ਉਦੋਂ ਤਾਂ ਸਿਵਲ ਕੱਪੜਿਆਂ 'ਚ ਸੀਗੇ, ਉਹਨਾਂ ਨੂੰ ਕਿਵੇਂ ਉਸ ਕਰਨਲ ਤੇ ਉਹਦੇ ਬੇਟੇ ਨੂੰ ਕੁੱਟਮਾਰ ਕੀਤੀ। ਉਹਨੂੰ ਕਹਿੰਦੇ ਨੇ ਬਰੂਟਲ ਅਸੌਲਟ। ਔਰ ਮੈਂ ਇਹ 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 ਜਿਹੜੀ ਕੁੱਟਮਾਰ ਹੋਈ ਉਹਦੀ ਕਰਨਲ ਸਾਹਿਬ ਦੀ ਔਰ ਉਹਦੇ ਬੇਟੇ ਦੀ, ਇਹਨੇ ਮੇਰੀਆਂ ਮੇਰੇ ਉਸ ਯਕੀਨ ਦਾ ਅ, ਵਿਸ਼ਵਾਸ ਨੂੰ ਪੁਖਤਾ ਕੀਤਾ ਵਾ ਕਿ ਅੱਜ ਪੰਜਾਬ ਪੁਲਿਸ ਸਟੇਟ ਆ। ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ, ਕੇਜਰੀਵਾਲ ਆਪਣੀ ਪੋਲਿਟਿਕਸ ਜਿਹੜੀ ਆ ਉਹ ਪੁਲਿਸ ਦੇ ਸਹਾਰੇ ਹੁਣ ਲੈ ਕੇ ਜਾ ਰਹੇ ਨੇ, ਚਾਹੇ ਉਹ ਆਪਣੇ ਵਿਰੋਧੀਆਂ ਤੇ ਝੂਠੇ ਪਰਚੇ ਦਰਜ ਕਰਨਾ ਹੋਵੇ, ਚਾਹੇ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਤੇ ਜਿਹੜੇ ਅ, ਚੰਗੇ ਐਕਟਿਵਿਸਟ ਨੇ, ਇੰਡੀਪੈਂਡੈਂਟ ਲੋਕ ਨੇ, ਜਦੋਂ ਕੋਈ ਸਰਕਾਰਾਂ ਦੇ ਖਿਲਾਫ ਉਹ ਬੋਲਦੇ ਨੇ ਤੇ ਫਿਰ ਉਹਨਾਂ ਨੂੰ ਚੱਕ ਢਾਉਂਦੇ ਨੇ, ਪਰਚੇ ਦਰਜ ਕਰਦੇ ਨੇ। ਔਰ ਪੁਲਿਸ ਸਟੇਟ ਦਾ ਮਤਲਬ ਇਹ ਹੁੰਦਾ ਵਾ ਕਿ ਪੁਲਿਸ ਜਦੋਂ ਆਪਣੀ ਜਿਹੜੀ ਉਹਨਾਂ ਦਾ ਲੇਡ ਡਾਊਨ ਪ੍ਰੋਸੀਜਰ ਆ, ਜਿਹੜਾ ਰੂਲ ਆਫ ਲਾਅ ਆ, ਜਿਹੜਾ ਕਨਸਟੀਟਿਊਸ਼ਨ, ਜਿਹੜਾ ਬਾਬਾ ਸਾਹਿਬ ਅੰਬੇਦਕਰ ਨੇ ਜਿਹਦੀਆਂ ਫੋਟੋਆਂ ਟੰਗੀਆਂ ਇਹਨਾਂ ਨੇ ਪਿੱਛੇ, ਜਿਹੜਾ ਉਹਨਾਂ ਨੇ ਸਾਨੂੰ ਸੰਵਿਧਾਨ ਦਿੱਤਾ, ਜਿਹੜਾ ਉਹਨੂੰ ਜਦੋਂ ਬਾਈਪਾਸ ਕਰਕੇ ਸ਼ਾਰਟਕਟ ਮਾਰਦੇ ਨੇ, ਜਿਵੇਂ ਕਿ ਪੰਜਾਬ 'ਚ ਕਿਸੇ ਵੇਲੇ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ ਜਾਂਦਾ ਸੀ, ਉਹਨੂੰ ਕਹਿੰਦੇ ਸੀ ਐਕਸਟਰਾ ਜੁਡੀਸ਼ੀਅਲ ਕਿਲਿੰਗਸ। ਇਹ ਜਿਹੜੀ ਕਰਨਲ ਸਾਹਿਬ ਦੀ ਕੁੱਟਮਾਰ ਕੀਤੀ ਆ, ਇਹ ਬਿਲਕੁਲ ਉਸ ਤਰਜ਼ ਤੇ ਆ। ਪੁਲਿਸ ਨੂੰ ਜਿਹੜੀਆਂ ਭਗਵੰਤ ਮਾਨ ਨੇ ਇੰਨੀ ਖੁੱਲੀ ਛੁੱਟੀ ਦਿੱਤੀ ਹੋਈ ਆ ਵੀ ਤੁਸੀਂ ਜੋ ਕਰੋਗੇ ਮੈਂ ਤੁਹਾਡੀ ਹਿਫਾਜ਼ਤ ਕਰੂੰਗਾ। ਤੁਹਾਨੂੰ ਯਾਦ ਆ ਤੁਹਾਨੂੰ ਯਾਦ ਆ ਕਿ ਅ, ਅ, ਕਿਵੇਂ ਹਰ ਗੱਲ ਤੇ ਕੇਜਰੀਵਾਲ ਤੇ ਭਗਵੰਤ ਮਾਨ ਛੋਟੀ ਛੋਟੀ ਗੱਲ ਤੇ ਟਵੀਟ ਕਰਦੇ ਨੇ। ਜਦੋਂ ਇਹਨਾਂ ਦੇ ਕੋਈ ਝਰੀਟ ਵੀ ਲੱਗਦੀ ਨਾ ਸਿਸੋਡੀਏ ਦੇ ਜਾਂ ਕੇਜਰੀਵਾਲ ਤੇ, ਚੀਕਾਂ ਮਾਰਦੇ ਦਿੱਲੀ ਭੱਜਦੇ ਨੇ ਸਾਰੇ ਆ ਜਿਹੜੇ ਝਾੜੂ ਪਾਰਟੀ ਦੇ ਬੰਦੇ ਨੇ, ਔਰ ਉੱਤੇ ਹਾਹਾਕਾਰ ਮਚਾਉਂਦੇ ਨੇ ਕਿ ਬੜਾ ਤਸ਼ੱਦਦ ਹੋ ਗਿਆ ਸਾਡੇ ਨਾਲ, ਸੀਬੀਆਈ ਤੇ ਈਡੀ ਨੇ ਸਾਡੇ ਨਾਲ ਬਹੁਤ ਜ਼ਿਆਦਾ ਅ, ਜ਼ਿਆਦਤੀ ਕੀਤੀ ਆ। ਪਰ ਇਸ ਮਸਲੇ ਤੇ ਚੁੱਪ ਨੇ ਬਿਲਕੁਲ। ਕੋਈ ਭਗਵੰਤ ਮਾਨ ਦੀ ਸਟੇਟਮੈਂਟ, ਚਾਰ ਪੰਜ ਦਿਨ ਹੋ ਗਏ ਉਸ ਗੱਲ ਨੂੰ, ਕੁੱਟਮਾਰ ਹੋਈ ਨੂੰ। ਔਰ ਅਗਲੀ ਗੱਲ ਜਿਹੜੀ ਉਹਨਾਂ ਦੀ ਮੈਂ ਅ, ਸਾਡੀ ਜਿਹੜੀ ਭੈਣ ਹੈ ਕਰਨਲ ਸਾਹਿਬ ਦੇ ਘਰੋਂ, ਉਹਦੀ ਮੈਂ ਸਾਰੀ ਇੰਟਰਵਿਊ ਸੁਣੀ। ਉਹ ਕਹਿੰਦੀ ਆ ਕਿ ਜਦੋਂ ਇਹਨੂੰ ਕੁੱਟਮਾਰ ਰਹੇ ਸੀਗੇ, ਉਦੋਂ ਪੁਲਿਸ ਵਾਲੇ ਕਹਿ ਰਹੇ ਸੀ ਕਿ ਅਸੀਂ ਇੱਕ ਐਨਕਾਊਂਟਰ ਕਰਕੇ ਆਏ ਆ, ਤੇਰਾ ਵੀ ਐਨਕਾਊਂਟਰ ਕਰ ਦਿਆਂਗੇ। ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਮਗਰਲਾ ਐਨਕਾਊਂਟਰ ਵੀ ਝੂਠਾ। That means encounter ਤਾਂ ਜਦੋਂ ਹੁੰਦਾ ਤੇ ਦੋ ਪਾਸੇ ਲੜਾਈ ਹੁੰਦੀ ਆ, ਬਕਾਇਦਾ ਪੁਲਿਸ ਵਾਲੇ ਵੀ ਮਰਦੇ ਨੇ, ਗੋਲੀਆਂ ਲੱਗਦੇ ਨੇ। ਇੱਥੇ ਕਦੀ ਕਿਸੇ ਪੁਲਿਸ ਵਾਲੇ ਦੇ ਝਰੀਟ ਵੀ ਨਹੀਂ ਆਈ। ਉਹ ਵੀ ਐਨਕਾਊਂਟਰ ਝੂਠਾ ਸੀਗਾ ਤੇ ਇਹਨੂੰ ਡਰਾ ਰਹੇ ਕਿ ਤੇਰਾ ਵੀ ਐਨਕਾਊਂਟਰ ਕਰ ਦੇ। ਇਹਨੂੰ ਕਹਿੰਦੇ ਨੇ ਐਕਸਟਰਾ ਜੁਡੀਸ਼ੀਅਲ ਜਿਹੜੀ ਪਾਵਰਸ ਐਕਸਰਸਾਈਜ਼ ਕਰ ਰਹੀ ਪੁਲਿਸ, ਮਤਲਬ ਉਹ ਅਕਾਊਂਟੇਬਲ ਨਹੀਂਗੇ। ਜਿਹੜਾ ਮੈਂ ਕਹਿ ਰਿਹਾ ਸੀ ਕ੍ਰਿਮੀਨਲ ਜਸਟਿਸ ਸਿਸਟਮ, ਸਾਡੇ ਕੋਲ ਸਾਡੇ ਕੋਲ ਅ, ਪੁਲਿਸ ਆ, ਸਾਡੇ ਕੋਲ ਸਰਕਾਰੀ ਵਕੀਲਾਂ ਦੀ ਮਸ਼ੀਨਰੀ ਆ, ਸਾਡੇ ਕੋਲ ਅਦਾਲਤਾਂ ਨੇ, ਤੇ ਫਿਰ ਸਾਰਾ ਕੁਝ ਬਾਈਪਾਸ ਕਰਕੇ ਜਿਹੜੀ ਪੰਜਾਬ ਦੀ ਪੁਲਿਸ ਆ, ਉਹ ਉਹਨਾਂ ਨੂੰ ਕਿਸ ਨੇ ਅਧਿਕਾਰ ਦਿੱਤਾ ਵਾ ਕਿ ਉਹ ਕਿਸੇ ਕਰਨਲ ਨੂੰ ਕੁੱਟਮਾਰ ਕਰ ਦੇਣ? ਜੇ ਕਰਨਲ ਨੂੰ ਇਨਸਾਫ ਨਹੀਂ ਮਿਲ ਰਿਹਾ ਪਿਛਲੇ ਪੰਜ ਸੱਤ ਦਿਨ ਤੋਂ, ਤੇ ਫਿਰ ਆਮ ਵਿਅਕਤੀਆਂ ਨੂੰ ਕਿੱਦਾਂ ਇੱਥੇ ਇ- ਇਸ ਪੰਜਾਬ ਦੇ ਵਿੱਚ ਇਨਸਾਫ ਮਿਲਣ ਦੀ ਚਾਂਸ ਹੈਗੀ ਆ? ਔਰ ਉਹਨੂੰ ਡਰਾ ਰਹੇ ਨੇ।